ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਕੋਠੇ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਆਂਢ ਗੁਆਂਢ ਦੇ ਪਿੰਡ ਭੋਡੀ, ਆਕਲੀਆ, ਦਿਆਲਪੁਰਾ, ਜਲਾਲ, ਇਹ ਆਂਢ ਗੁਆਂਢ ਦੇ ਪਿੰਡ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਜਾਨਵਰ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਦੋ ਤਾਜ਼ੀਆਂ ਸੂਈਆਂ ਸਵਾਈਆਂ, ਇੱਕ ਦੀ ਤਾਂ ਵੱਛੀ ਵੀ ਮੈਨੂੰ ਦਿਸ ਰਹੀ ਆ
ਮੱਛੀ ਹੈ
ਤੇ ਇੱਕ ਗੱਭਣ ਆ। ਤਿੰਨ ਨਗ ਆ, ਜਾਇਜ਼ ਜਿਹੇ ਭਾਅ ਹੋਣਗੇ, ਸੋਹਣੀਆਂ ਵਹਿੜਾਂ, ਗਰਮੀ ਰਹਿਤ। ਗਰਮੀ ਦੇ ਦਿਨ ਆ, ਫੁੱਲ ਗਰਮੀ ਪੈ ਰਹੀ ਆ। ਕੱਲ੍ਹ ਦਾ ਤਾਂ ਚਲੋ ਮੌਸਮ ਥੋੜਾ ਜਿਹਾ ਹੁਣ ਸੁਹਾਵਣਾ ਜਿਹਾ ਹੋਇਆ, ਕਿਉਂਕਿ ਬੱਦਲਵਾਈ ਆ, ਨਾਲ ਬੂੰਦਾਬਾਂਦੀ ਵੀ ਹੁੰਦੀ ਆ, ਪਰ ਉਦਾਂ ਗਰਮੀ ਆ। ਤਿੰਨ ਜਾਨਵਰ ਆ, ਗਰਮੀ ਰਹਿਤ, ਇਨਫੋਰਮੇਸ਼ਨ ਲੈ ਦੇਣਾ, ਜਾਇਜ਼ ਜਿਹੇ ਭਾਅ ਹੋਣਗੇ। ਸਤਿ ਸ਼੍ਰੀ ਅਕਾਲ ਜੀ, ਨਾਮ ਦੱਸ ਦਈਏ,
ਸਤਿ ਸ਼੍ਰੀ ਅਕਾਲ ਜੀ। ਨਾਮ ਜਸਵਿੰਦਰ ਸਿੰਘ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ ਜੀ। ਫੋਨ 90410 88878 ਜੀ।
ਫੋਨ ਨੰਬਰ। ਤਿੰਨ ਜਾਨਵਰ ਕਿਹੜੇ ਪਾਸੋਂ ਲੱਗੇ?
ਹਾਂਜੀ, ਤਿੰਨ ਜੀ। ਇਧਰੋਂ ਲੱਗਦੇ ਜੀ।
ਚਲੋ ਜੀ, ਦੱਸੋ ਇਹਦੇ ਬਾਰੇ,
ਇਹ ਮੂੰਹ ਤੋਂ ਛੇ ਦੰਦ ਆ ਜੀ, ਦੂਜਾ ਸੂਆ, ਬਸ ਤਿਆਰੀਆਂ ਜੀ, ਇੱਕ ਦੋ ਦਿਨ ਲੈਂਦੀ ਆ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਪਹਿਲਾਂ ਪਾ ਦੂਗੀ 16-17 ਲੀਟਰ ਜੀ।
ਕੱਢੀਏ ਬਾਹਰ ਨੂੰ।
ਬਾਕੀ ਕੱਦ ਕਾਠ ਵਾਲੀ ਆ, ਪਲੀ ਵੀ ਆ ਪੂਰੀ। ਬਾਕੀ ਥਾਂ ਥੂੰ ਦਿਖਾ ਦਿਓ, ਬਹੁਤ ਸੋਹਣਾ।
ਵਹਿੜ ਕੱਦ ਕਾਠ ਵਾਲੀ ਆ, ਵਜਨ ਵਜਨ ਪੂਰਾ ਹੀ ਆ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਜਿਹਦੇ ਪਸੰਦ ਆਊ। ਆਪਾਂ ਵਾਰ-ਵਾਰ ਕਹਿਣਾ ਨਾ ਹਰੇਕ ਵੀਡੀਓ 'ਚ, ਹਰੇਕ ਦੇ ਘਰੇ ਚਾਰ ਚਾਰ ਫੋਨ ਆ। ਮੈਂ ਵੀਡੀਓ ਬਣਾਉਣਾ ਜਾਂ ਕੋਈ ਹੋਰ ਵੀਡੀਓ ਬਣਾਉਂਦਾ, ਵੀਡੀਓ ਬਣਾਉਣ ਲਈ ਵੀਡੀਓ ਬਣਾ ਦੇਣੀ, ਉਦੋਂ ਬਾਅਦ 'ਚ ਆਪੋ ਆਪਣੇ ਫੋਨਾਂ ਤੇ ਵੀ ਤੁਸੀਂ ਵੀਡੀਓ ਕਾਲ ਤੇ ਤਸੱਲੀ ਕਰ ਸਕਦੇ ਆ। ਕੱਦ ਵੱਡਾ, ਵਜਨ ਬਹੁਤ, ਗਰਮੀ ਰਹਿਤ, 6 ਦੰਦ, ਦੂਜਾ ਸੂਆ ਵਹਿੜ, ਮੱਝਾਂ ਵਰਗਾ ਦੁੱਧ ਹੋਊ, ਗਿਰ ਨਸਲ ਦਾ ਕ੍ਰੋਸ ਜਿਹਾ।
ਸਾਫ ਸਫਾਈ ਕਰਨ ਵਾਲੀ ਕਰਮ ਵਾਲੀ। ਹਾਂ, ਠੰਡੀ ਚੀਜ਼ ਆ ਜੀ। ਹਾਂ, ਇਹ ਤਾਂ ਸਾਰੇ ਦਾ ਕਰਾਓ ਕੰਮ।
ਹਾਂ, ਤੇ ਦੁੱਧ ਹੋਊ ਮੱਝ ਵਰਗਾ, ਗਿਰ ਦਾ ਵੀ ਮੱਝ ਵਰਗਾ ਹੁੰਦਾ, ਸਾਹੀਵਾਲ ਦਾ ਵੀ ਮੱਝ ਵਰਗਾ ਹੁੰਦਾ।
ਸਾਫ ਵੀ ਕਰਨ ਵਾਲੀ ਆ।
ਦੁੱਧ 16 ਪਿਆ ਜੇ, ਭਾਊ ਕਹਿੰਦਾ 17 ਪਿਆ ਜੇ, ਇੱਥੇ ਦੁੱਧ ਇਹਨੇ ਪਿਆ ਦੇਣਾ।
ਲੇਵਾ ਲੂਆ ਹੁਣ ਬਹੁਤ ਲਈ ਫਿਰਦੀ। ਹਾਂ,
ਲੋਟ ਜਾ ਭਾਊ, ਲੋਟ ਜਾ, ਗਰਮੀ ਬਹੁਤ ਆ।
ਬਸ 57 ਦੀ ਦੇ ਦਾਂਗੇ।
ਚਲੋ ਜੀ, 57 ਦੀ ਭਾਊ ਕਹਿੰਦਾ ਦੇ ਦਿਆਂਗੇ, ਛੋੜ ਛੱਪਾ ਮਾਨ ਤਾਨ ਹੋ ਜੂ, ਕੋਈ ਚੱਕਰ ਨਹੀਂ। ਦੁੱਧ ਵੀ ਜਾਇਜ਼ ਹੀ ਦੱਸਿਆ, 16 17।
ਉਹਨੇ ਪਿਆਊ ਬਾਈ, ਲੇਵਾ ਹੀ ਦੱਸਦਾ ਕਿ ਨਹੀਂ।
ਹਾਂ, ਲੇਵਾ ਪੂਰਾ ਸੋਹਣਾ ਫਿੱਟ ਫਿੱਟ ਬਾਕੀ।
ਹਾਂ, ਜੇ ਇਹ ਝੂਠ ਮਰਾਊ ਤਾਂ ਵੱਜੂ, ਨਹੀਂ ਵੱਜਣਾ ਕਿ ਨਹੀਂ।
ਹਾਂ, ਇਹ ਤਾਂ ਗੱਲ ਹੈ।
ਲੇਵਾ ਜੇ ਮਾੜਾ ਮੋਟਾ ਹੋਊਗਾ ਤਾਂ ਫੇਰ ਹੀ ਬੋਲਿਆ ਜਾਣਾ, ਨਹੀਂ ਜਮਾ ਨਾਲ ਲਾਇਆ ਹੁੰਦਾ ਕਿੱਥੋਂ ਕਹੇ ਮੈਂ 16 ਪਾ ਦਿੰਦੀ ਕਿ ਨਹੀਂ।
ਹਾਂ, ਇਹ ਤਾਂ ਗੱਲ ਹੈਗੀ।
ਬਾਕੀ ਗਾਂ ਸੇਵਾ ਅਗਲੇ ਦੀ ਹੈ।
ਇਹ ਸੂਈ ਸਵਾਈ ਤੇ ਆ ਜਾ।
ਆਪਾਂ ਤਾਂ ਇਹ ਅੱਜ ਸੁਬਾਹ ਸੂਈ ਹੈ ਜੀ, ਮਗਰ ਵੱਛੀ ਇਹਦੇ।
ਠੀਕ, ਕਿੰਨਾ ਕੁ ਦੁੱਧ ਕੱਢ ਦੂ?
ਦੁੱਧ ਪਿਆ ਦੂ 16-17 ਲੀਟਰ ਜੀ, ਇਹ ਵੀ ਵੱਧ ਪਿਆ ਜਾਂ ਵੱਧ ਪਿਆ ਦੇ।
ਮਗਰ ਵੱਛੀ, ਸੀਲ ਸਾਊ, ਕੱਢ ਬਾਹਰ ਨੂੰ।
ਮਗਰ ਵੱਛੀ ਹੈ ਜੀ। ਹਾਂ, ਠੰਡੀ ਹੈ ਜੀ।
ਦੋਸਤੋ, ਦੁੱਧ ਇਹ ਵੀ 16 17 ਪਿਆ ਜੂ। ਜੇ ਕਿਸੇ ਨੇ ਸੂਈ ਸਵਾਈ ਲੈਣੀ ਆ ਤਾਂ ਅਗਲਾ 2 ਨੰਬਰ ਲੈ ਲੇ, ਮਗਰ ਵੀ ਵੱਛੀ ਆ।
ਜੇਰ ਜੂਰ ਦੀ ਆਪਣੀ ਵੀਡੀਓ ਆ, ਗਰੰਟੀ ਆ ਪੂਰੀ ਐ।
ਜੇਰ ਜੂਰ ਦੀ ਬਾਈ ਕਹਿੰਦਾ ਆਪਣੀ ਗਰੰਟੀ ਪੂਰੀ ਐਨ ਫੁੱਲ।
ਜੇ ਲਾੜ ਵੀ ਕੱਢ ਜੇ ਘਰੇ ਜਾ ਕੇ ਮੈਂ ਦੇਣਦਾਰ ਬੈਠਾ ਗਾ ਬਾਪ।
ਤੁਹਾਡੇ ਘਰੇ ਗਾਂ ਜੇਰ ਦਾ ਲੜ ਵੀ ਸੱਟ ਜੇ, ਉਹਦੀ ਭਾਊ ਕਹਿੰਦਾ ਆਪਣੀ ਗਰੰਟੀ ਹੋਊਗੀ। ਆ ਵੀਡੀਓ ਤਾਂ ਰਿਕਾਰਡ ਹੀ ਰਹਿਣੀ ਆ ਮੇਰੇ ਵਾਲੀ, ਜਿਹੜੀ ਵੀਡੀਓ ਮੈਂ ਬਣਾ ਰਿਹਾ, ਲਿੰਕ ਸਾਂਭ ਕੇ ਰੱਖ ਲਿਓ, ਚੈਨਲ ਤੇ ਵੀਡੀਓ ਹੀ ਰਹਿਣੀ ਆ ਇਹ ਅਪਲੋਡ ਹੀ।
ਹਾਂ ਹਾਂ, ਬਾਕੀ ਕੱਦ ਕਾਠ ਵਾਲੀਆਂ ਬਾਈ ਯਾਰ, ਜਰਸੀਆਂ ਆਮ ਵੱਡੀਆਂ।
ਹਾਂ, ਕਿਉਂਕਿ ਆਪਣਾ ਉਹ ਜਿਹਾ ਕੰਮ ਤਾਂ ਹੈ ਨਹੀਂ, ਕਈ ਵਿੱਚ ਵੀਡੀਓ ਡਿਲੀਟ ਕਰ ਦਿੰਦੇ ਆ ਵਪਾਰੀ ਦੇ ਕਹਿਣ ਤੇ, ਪਰ ਆਪਣੀ ਤਾਂ ਜਿਹੜੀ ਪੈ ਗਈ ਉਹ ਵੀਡੀਓ ਚੈਨਲ ਤੇ ਹੀ ਰਹਿਣੀ ਆ।
ਹਾਂਜੀ ਹਾਂਜੀ। ਬਾਕੀ ਆਪਾਂ ਧਾਰਾਂ ਮਾਰ ਦਿੰਦੇ ਆ।
ਧਾਰਾਂ ਮਾਰ ਕੇ ਬਾਕੀ ਬਾਈ ਕਹਿੰਦਾ ਆਪਾਂ ਵਿਖਾ ਦਿੰਨੇ ਆ। ਚਾਰੇ ਥਣ ਆਦੀ ਚਵਾਈ ਵਾਲੇ ਮੋਟੇ ਮੋਟੇ, ਧਾਰ ਵੀ ਬਾਈ ਕਹਿੰਦਾ ਮੋਟੀ ਆ।
ਬਹੁਤ ਸੋਹਣੀ ਧਾਰ ਵੀ ਮੋਟੀ ਬਾਈ,
ਬਾਕੀ ਤੁਹਾਨੂੰ ਦਰਸ਼ਨ ਕਰਾ ਦਿੰਨੇ ਆ ਧਾਰ ਦੇ, ਕਰ ਲਓ ਦਰਸ਼ਨ ਮੇਲਾ। ਬੱਚਾ ਛੱਡਤਾ ਤੇ ਧਾਰ ਤੁਹਾਨੂੰ ਠੀਕ ਹੈ।
ਹਾਂ ਬਹੁਤ ਸੋਹਣਾ ਕੱਢਦੀ ਆ।
ਥਣ ਭਾਊ ਕਹਿੰਦਾ ਬਹੁਤ ਸੋਹਣਾ ਕੱਢਦੀ ਹੈ।
ਬਾਕੀ ਆਪਣੇ ਨਾਲੋਂ ਤੜਕੇ ਮਤਲਬ 9-10 ਵਜੇ ਆਪਣਾ ਬੋਲਾ ਕੱਢਿਆ ਹੋਇਆ ਵੀ ਇਹਦਾ, ਜੇਰ ਪੈ ਗਈ ਉਹ ਤੋਂ ਬਾਅਦ ਕੱਢਤਾ ਸੀਗਾ।
ਠੀਕ ਹੈ, 9-10 ਵਜੇ
ਜੇਰ ਰੱਖੀ ਬੈਠੇ ਸੀ ਪਰ ਉਹ ਗਰਮੀ ਆ ਬਾਈ ਯਾਰ, ਮੁਸ਼ਕ ਮਾਰਨ ਲੱਗ ਜਾਂਦੀ ਆ।
ਹਾਂ, ਇਹ ਤਾਂ ਗੱਲ ਹੈਗੀ। ਬਾਕੀ ਹਾਂ, ਸਿਆਲਾਂ 'ਚ ਤਾਂ ਚਲੋ ਚੱਲ ਜਾਂਦਾ, ਗਰਮੀ 'ਚ ਉੱਦਾਂ ਵੀ ਫਿਰ ਖਰਾਬ ਹੁੰਦੀ ਹੈ, ਮੁਸ਼ਕ ਮਾਰਦਾ।
ਹੁਣ ਫੇਰ ਵੀਡੀਓ ਬਣਾ ਲਈਦੀ ਆ। ਹਾਂ ਚੱਲ ਜਾਂਦਾ, ਸਹੀ ਗੱਲ ਆ। ਆਹ ਵੇਖ ਲਓ,
ਆ ਚਵਾਈ ਵੇਖੋ, ਐਨ ਪੂਰੀ ਮੋਟੀ ਧਾਰ।
ਪੂਰੀ ਪੂਰੀ ਬਾਈ, ਥਣ ਵੀ ਪੂਰਾ ਮੁੱਠੀ ਵਾਲਾ।
ਹਾਂ, ਜਿੱਥੇ ਧਾਰ ਪੈਂਦੀ ਉੱਥੇ ਟੋਆ ਪੈਂਦਾ।
ਲੈ
ਆ ਵੇਖੋ, ਉਹ ਵੇ ਤੁਹਾਨੂੰ ਦੀਂਦਾ ਹੀ ਹੋਣਾ ਸਾਹਮਣੇ।
ਮੋਟੀ ਧਾਰ ਆ, ਠੰਡੀ ਸੀਲ ਆ, ਜਿਹੜੀ ਗੱਲ ਆ।
ਹਾਂ, ਗੂਠੇ ਜਿਹੀ ਨਹੀਂ, ਮੋਟੀ ਧਾਰ ਆ।
ਲੈ ਹਾਂ, ਬਾਕੀ ਚਿੱਟਾ ਪਾਊ ਦੁੱਧ ਹੁਣ ਤਾਂ ਬੋਲਾ ਹੀ ਆ ਇਹ ਤਾਂ।
ਹਾਂ, ਦੁੱਧ ਚਿੱਟਾ ਹੋਣਾ ਜਮਾਂ ਮੱਝ ਵਰਗਾ, ਲੇਟ ਵਰਗਾ।
ਸਹੀ ਗੱਲ ਆ।
16-17 ਕਿਲੋ ਖੁੱਲਾ ਦੁੱਧ ਪਿਆ ਜੂ।
ਮਗਰ ਵੱਛੀ ਆ ਜਰਸੀ ਕਾਫੀ ਕਲਰ ਦੀ ਆ ਗਈ, ਨਾਲ ਇਹ ਸਾਂਭ ਜਾਣੀ ਆ।
ਮਗਰ ਵੀ ਵੱਛੀ ਆ, ਜੇ ਸਾਂਭਣਾ ਤਾਂ ਬੱਚਾ ਵੀ ਪੈਣਾ, ਇਹ ਤਾਂ ਗੱਲ ਹੈਗੀ, ਲੈ ਜਾਣਾ ਤਾਂ ਨਾਲ ਹੀ ਪੈਣਾ।
ਸਾਹਮਣਾ ਦਾ ਬੱਚਾ ਵੀ ਪੈਣਾ ਏ। ਹਾਂ ਨਾਲ ਤਾਂ ਪੈਣਾ, ਸਹੀ ਗੱਲ ਆ।
ਤੇ ਜੇ ਸੇਵਾ ਕਰ ਲਓਗੇ ਵੈੜ ਰਲ ਜੂ ਆਉਂਦੇ ਸਮੇਂ ਸਵੇਰ ਨੂੰ।
ਹਾਂ ਬਸ ਹੁਣ ਥਾਂ ਤੁਹਾਨੂੰ ਵਿਖਾ ਦੋ, ਵੇਖ ਲਓ ਤੁਸੀਂ।
ਥਣ ਲੈ ਦੁਬਾਰਾ ਵੇਖ ਲਓ, ਪੂਰਾ ਚੰਗਾ ਮੋਟਾ ਆਦੀ ਚੁਆਈ ਵਾਲਾ।
ਹਾਂ ਪੂਰਾ ਚੰਗਾ।
ਜੈ ਜੈ ਭਾਊ।
ਇਹ ਵੀ 57 ਦੀ।
ਲਓ ਜੀ, ਭਾਵੇਂ ਗੱਭਣ ਲੈ ਲਓ ਉਹ ਵੀ 57 ਦੀ।
ਹਾਂ ਤਿੰਨਾਂ ਦਾ ਹੀ 57, ਇਹਦਾ ਵੀ 57 ਹੀ ਆ।
ਲਓ ਬਾਬੇ ਬੂਬੇ ਦਾ ਤਾਂ ਨਹੀਂ ਜਾ ਕੇ ਅੱਜ ਕਿਤੇ ਬਾਬੇ ਨੇ ਕਹਿਤਾ।
ਨਹੀਂ ਬਾਬੇ ਦੀ ਆ ਕੇ ਮੈਂ ਵੇਖੀ ਜੋ ਫਿਰ ਸਾਤਾ ਨਾਲ ਰੱਖ ਹੀ ਲਈਏ।
ਹਾਂ, ਫਿਰ ਕੱਲ ਨੂੰ ਆ ਜਾਣਾ, ਸਾਤਾ ਅੱਖਰ ਆ ਜੇ ਜਾਂ ਸਾਤਾ ਮੁੰਡਾ ਆ ਜੇ, ਕੋਈ ਮਰਜ਼ੀ ਆ ਜੇ।
ਹਾਂ ਚੱਲ ਚੱਲੀ ਜਾਣਾ।
ਲਓ ਜੀ, ਜਿਹੜੇ ਦੂਜੇ,
ਉਹਦਾ ਕਹਿਣ ਬਾਬੇ ਦਾ ਕਹਿਣ ਨੂੰ ਸੱਤ ਹੀ ਆ ਸਾਰਾ ਕੁਝ।
ਹਾਂ ਇਹ ਵੀ ਗੱਲ ਸਹੀ ਆ। ਇਹ ਸਾਤਾ ਹੁਣ ਕੱਲ ਨੂੰ ਆ ਜਾਣਾ, ਕੋਈ ਅੱਖਰ ਲਾ ਲਓ, ਕੋਈ ਕੁਛ ਮਰਜ਼ੀ ਲਾ ਲਓ, ਸਾਤੇ ਦੀ ਵਾਰ-ਵਾਰ ਆਵਾਜ਼ ਆਉਂਦੀ ਆ ਤੇ ਸਤਨਾਮ ਵਾਹਿਗੁਰੂ ਹੋ ਜਾਣਾ।
ਹਾਂ
16-17 ਕਿਲੋ ਦੁੱਧ ਹੋਊ, ਮੱਝ ਵਰਗਾ, ਲੇਟ ਵਰਗਾ। 16-17 ਕਿਲੋ ਦੁੱਧ ਵਾਲੀ ਮੱਝ ਆਉਂਦੀ 1.5 ਲੱਖ ਦੀ। ਕੋਈ ਸਵਾਉਣ ਦੀ ਟੈਨਸ਼ਨ ਨਹੀਂ ਤੁਹਾਨੂੰ, ਸੂਈ ਸਵਾਈ ਆ, ਮਗਰ ਵੱਛੀ ਆ, ਜੇਰ ਦੀ ਗਾਰੰਟੀ ਆ, ਵੀਡੀਓ ਹੈਗੀ ਆ। ਫੇਰ ਵੀ ਤੁਹਾਡੇ ਘਰੇ ਜੇਰ ਲੜ ਵੀ ਸੱਟ ਜੇ ਤੇ ਆ ਵੀਡੀਓ ਚੈਨਲ ਤੇ ਪਈ ਆ, ਦੋਵਾਂ ਦੀ ਗਾਰੰਟੀ।
ਜੇਰ ਦੀ ਤਾਂ ਆਪਣੇ ਪਾਸੇ ਦੋਨਾਂ ਦੀ ਗਾਰੰਟੀ ਫੁੱਲ ਪੂਰੀ, ਭਾਰ ਪਿੱਛੇ ਦੀ ਵੀ ਜਿੰਨੀ ਕੁ ਚੀਜ਼ ਹੈਗੀ ਉਨੀ ਕੁ ਗਾਰੰਟੀ ਦੇਵਾਂਗੇ ਕਿ ਨਹੀਂ।
ਚੱਕੋ ਜੀ, ਸਹੀ ਆ।
ਬਾਕੀ ਦੁੱਧ ਗਾਂ ਅਗਲੇ ਦੀ ਸੇਵਾ ਦਾ। ਹੁਣ ਮੈਂ ਐਵੇਂ ਕਹਦਾ, ਮੈਂ ਤਾਂ ਆਪ ਤੂੜੀ ਵਾਲੇ ਚ ਬੰਨੀ ਬੈਠਾ, ਮੈਂ ਕਿੱਥੋਂ ਚੋਲੂੰਗਾ ਨਾ ਜਦੋਂ ਮੈਂ ਤਾਂ ਬੋਲੇ ਚ ਲੰਘਾਉਣਾ।
<laughs> ਇਹ ਵੀ ਗੱਲ ਸਹੀ ਆ, ਦੁੱਧ ਅੱਗੇ ਸੇਵਾ ਦਾ ਸੰਭਾਈ ਦਾ।
ਜਿਹੜੀ ਗੱਲ ਆ। ਹਾਂ ਜਿੰਨਾ ਕੁ ਹੁਣ ਵਿਚਾਰੀਆਂ ਬੋਲੇ ਚ ਹੈਗੀਆਂ ਮੇਰੇ ਕੋਲੇ, ਉਹਨਾਂ ਕੁ ਮੈਂ ਦੱਸ ਸਕਦਾ।
ਹਾਂ, ਇਹ ਕਿੰਨਾ ਕੁ ਦੇ ਦੂ ਸੂਈ ਸਮਾਂ?
ਇਹ ਵੀ ਇਹ ਨਾਲ ਸਭ ਸੁਬਾਹ ਸੂਈ, ਇਹ ਰਾਤ ਸੂਈ ਸੀ।
ਠੀਕ ਹੈ।
ਹਾਂ ਜੇਰ ਜੂਰ ਇਹਦੀ ਵੀ ਪਈ ਵੀ ਆਈ।
ਇਹਦੇ ਮਗਰ ਰਾਜਾ ਕਿੰਨਾ ਕੁ ਦੁੱਧ ਦੇ ਦੂ?
ਇਹਦੇ ਮਗਰ ਰਾਜਾ ਜੀ। ਦੁੱਧ ਇਹ ਵੀ 16-17 ਲੀਟਰ ਪਿਆ ਜੀ।
ਕੱਢ ਬਾਹਰ ਨੂੰ। ਦੋਸਤੋ ਦੁੱਧ ਤਿੰਨੇ ਸੇਮ ਹੀ ਦੇਣਗੀਆਂ, ਭਾਵੇਂ ਗੱਭਣ ਲੈ ਲਓ ਉਹ ਵੀ 16-17 ਪਿਆ ਜੂ। ਇਹ ਗੈਰ ਤੇ ਸਾਹੀਵਾਲ ਦਾ ਕ੍ਰੋਸ ਜਿਹਾ, ਮੱਥਾ ਗੈਰ ਵਾਲਾ, ਕੰਨ ਵੀ ਗੈਰ ਵਾਲੇ ਪਿੱਛੇ ਜੇ ਇਹਨੂੰ ਲਈ ਜਾਂਦੀ ਆ।
ਬਾਕੀ ਇਹ ਵੱਡੀਆਂ ਜਰਸੀਆਂ ਆ ਗਈਆਂ, ਮੈਂ ਫੇਸ ਵਿਖਾ ਦੇਣ ਜਰਸੀ।
ਹਾਂ, ਆ ਬੂਥੀ ਬਾਥੀ ਵੇਖੋ ਸੋਹਣੀ ਆ, ਭਾਊ ਵਾਂਗੂ ਸੋਹਣੀ ਆ ਊਂ ਤਾਂ ਵੈੜ।
16 17 ਹੀ ਇਹ ਪਿਆਊਗੀ, ਤਿੰਨੇ 16 16 17 17 ਦੁੱਧ ਦੇ ਦੇਣਗੀਆਂ।
ਚੱਲ ਇਹਨਾਂ ਤਾਂ ਬਾਈ ਖੁੱਲਾ ਹੀ ਦੇਣਗੇ, ਵੱਧ ਅਗਲੇ ਦੀ ਸੇਵਾ।
ਹਾਂ, ਵਹਿੜਾਂ ਵੱਡੀਆਂ, ਬਾਈ ਕਹਿੰਦਾ ਇਹਨਾਂ ਦਾ ਖੁੱਲਾ ਹੀ ਦੇਣਗੀਆਂ, ਬਾਕੀ ਵੱਧ ਅਗਲੇ ਦੀ ਸੇਵਾ। ਜੇ ਕੋਈ 2 ਕਿਲੋ ਦਾਣਾ ਵੱਧ ਪਾਲੂਗਾ ਤੇ 2 ਕਿਲੋ ਕੋਈ ਵੱਧ ਚੋਲੂਗਾ। ਮੁੱਲ ਤਿੰਨਾਂ ਦੇ ਇੱਕ ਹੀ, ਜਿਹੜੀ ਮਰਜ਼ੀ ਲੈ ਜਾਓ, 57 57 ਹਜ਼ਾਰ ਦੀਆਂ ਤਿੰਨੇ ਵਹਿੜਾਂ, ਤਿੰਨੇ ਹੀ ਲੈ ਜਾਓ 57 57 ਹਜ਼ਾਰ ਦੀਆਂ।
ਹਾਂ,
ਮਾਨ ਤਾਨ ਛੋੜ ਛੱਪਾ ਹੋ ਜਾਊਗਾ।
ਬਾਕੀ ਠੰਡੀ ਠੰਡੀ ਬਹੁਤ ਹੋਵੇ ਨਾ, ਉਹ ਦੂਜੀ ਵੱਛੀ ਵੀ ਲੱਗ ਗਈ ਥੱਲੇ।
ਹਾਂ, ਠੰਡੀ ਇੰਨੀ ਆ, ਇਹਦਾ ਬੱਚਾ ਤਾਂ ਛੱਡਿਆ ਹੀ ਛੱਡਿਆ, ਪਰਲੀ ਦੀ ਵੱਛੀ ਵੀ ਪੈ ਗਈ ਥਣਾਂ ਨੂੰ, ਸੀਲ ਇੰਨੀ ਆ,
ਸਾਲਾ ਸਾਹਿਬ ਠੰਡੀ ਤਾਂ ਪੂਰੀ ਆ ਬਾਈ ਯਾਰ ਐਵੇਂ।
ਠੰਡੀ ਮਿੱਠੀ ਫੁੱਲ ਆ।
ਬਾਕੀ ਚਵਾਈ ਐਵੇਂ ਕਹਦੀ ਇੱਕ ਨੰਬਰ ਆ ਦੋਹਾਂ ਦੀ।
ਚਵਾਈ ਬਾਈ ਕਹਿੰਦਾ ਐਵੇਂ ਕਹਿ ਦਈਏ ਇੱਕ ਨੰਬਰ ਆ। ਬਾਕੀ ਗੱਭਣ ਦਾ ਵਹਿਮ ਹੁੰਦਾ ਤਾਂ ਸੂਈਆਂ ਸਵਾਈਆਂ ਤੇ ਹਾਂ ਧਾਰਾਂ ਮਾਰ ਕੇ ਤੁਸੀਂ ਵੇਖ ਹੀ ਲੈਣੀਆਂ ਆ ਕੇ,
ਹਾਂ, ਬਾਕੀ ਐ ਚੱਲ ਹੁਣ ਆਪਣੇ ਤਾਂ ਚੱਲ ਧਾਰਾਂ ਹੀ ਮਾਰਨਾ ਪੈਣਾ। ਹਾਂ, ਬਾਕੀ ਐ ਨਹੀਂ ਕਿ ਜਿਹੜੇ ਪਾਸੇ ਮਰਜ਼ੀ ਬਹਿ ਜੀ।
ਜਿਹੜੇ ਪਾਸੇ ਮਰਜ਼ੀ ਬਹਿ ਜਾਓ, ਕੋਈ ਰੱਸਾ ਨਿਆਣਾ ਪਾਉਣ ਦੀ ਲੋੜ ਨਹੀਂ। ਲੈ ਚਵਾਈ ਇਹਦੀ ਵੀ ਗੂਠੇ ਜਿੰਨੀ ਮੋਟੀ ਆ।
ਜਵਾਕ ਭਾਦੀ ਭਲਾ ਥੱਲੇ
ਬਾਈ ਕਹਿੰਦਾ ਭਾਵੇਂ ਜਵਾਕ ਭਾ ਦਿਓ, ਉਹ ਵੀ ਚੋਲੂਗਾ।
ਜਵਾਕ, ਸਹੀ ਗੱਲ ਆ। ਠੰਡੀ ਦਾ ਇਹ ਤਾਂ ਕਰਮ ਵਾਲੀ ਇੰਨੀ ਆ, ਉਹ ਤਾਂ ਮਾੜਾ ਹੈ ਜੇ ਤਾਜ਼ੀ ਕਰਕੇ ਲੱਗਦੀ ਬਾਈ, ਲੈ ਇੱਧਰ ਬਹਿ ਜਾ ਲੈ।
ਲੈ ਪੁੱਠੇ ਪਾਸੇ ਵੀ ਬਹਿ ਗਿਆ, ਵੇਖੀ ਲੱਤ ਨਾ ਮਾਰੇ।
ਨਾ ਨਾ, ਮੈਂ ਤਾਂ ਥੱਲੋਂ ਦੀ ਲੰਘਣ ਨੂੰ ਜੀ ਕਰਦਾ ਸੀ।
ਲਓ ਜੀ, ਭਾਊ ਕਹਿੰਦਾ ਥੱਲੇ ਨੂੰ ਲੰਘਣ ਜੀ ਕਰਦਾ, ਲੱਤ ਵਾਲੀ ਕਿਹੜੀ ਗੱਲ ਆ।
ਲੈ ਆਹ ਵਿਖਾ ਦੋ ਹੁਣ ਥਣ ਪਸਮਾ ਕਰੇ।
ਲਓ ਵੇਖੋ, ਹਾਂ ਥਣ ਪੂਰਾ ਚੰਗਾ।
ਲੈ ਮਗਰ ਬਹਿ ਜਾ ਲੈ, ਐ ਨੀ ਕਿ ਛੱਡ ਛੱਪਾ। ਲੈ ਲੈ, ਠੰਡੀ ਬਹੁਤ ਆ ਮੈਂ ਕਹਿ ਦਈਏ।
ਲਓ ਜੀ, ਵਾਹ ਤੇਰੇ ਭਾਊ, ਠੰਡੀ ਬਹੁਤ ਆ।
ਹਾਂ,
ਤਿੰਨੇ 57 57 ਹਜ਼ਾਰ ਦੀਆਂ, ਜਿਹੜੀ ਮਰਜ਼ੀ ਲੈ ਲਓ।
ਬਾਕੀ ਕੱਦ ਚ ਨਾ ਵੀਰ ਭਰਾ ਕੋਈ ਆ ਕੇ ਕਹੂਗਾ ਛੋਟੀ ਆ, ਇਹ ਦਿਲੋਂ ਵਹਿਮ ਕੱਢ ਕੇ ਆਇਆ ਕਰੋ ਆਪਣੇ ਕੋਲੇ, ਜਿੱਡਾ ਕੱਦ ਹੋਊਗਾ ਆਪਾਂ ਦੱਸਾਂਗੇ।
ਸਹੀ ਆ।
ਜੇ ਛੋਟੀ ਆ ਤਾਂ ਛੋਟੀ ਆ ਬਾਈ ਯਾਰ, ਪਸੰਦ ਅਗਲੇ ਦੀ ਆ।
ਹਾਂ
ਪੈਸਾ ਤਾਂ ਉਹਨਾਂ ਨੇ ਕਹਿਣਾ ਬੱਕਰੀ ਦੇ ਵੀ ਅਗਲੇ ਨੇ ਲਾ ਦੇਣੇ ਆ ਤੇ ਉਹਨਾਂ ਕਹਿੰਦਾ ਬੋਤੀ ਦੇ ਵੀ ਲਾ ਦੇਣੇ ਆ।
ਹਾਂ ਹਾਂ, ਇਹ ਤਾਂ ਗੱਲ ਹੈਗੀ ਆ।
ਹਾਂ, ਸਹੀ ਗੱਲ ਆ।
ਤਿੰਨੇ ਫੁੱਲ ਵੱਡੀਆਂ ਵਹਿੜਾਂ ਤੇ ਮੁੱਲ ਨਿੱਕੇ ਨਿੱਕੇ ਫੰਡਰ ਮੱਝਾਂ ਵਾਲੇ 57 57 ਦੀਆਂ।
ਹਾਂ, ਵੱਡੀਆਂ,
ਤੇ ਫੰਡਰ ਮੱਝ ਦੇ ਮਗਰ ਕੱਲੀ ਪੂਛ ਹੀ ਆਉਂਦੀ ਆ, ਦੁੱਧ ਦੁੱਧ ਨਹੀਂ ਆਉਂਦਾ ਜਿਹੜੀ ਹੋਈ ਫੰਡਰ।
ਸਹੀ ਗੱਲ।
ਤੇ ਇਹਨਾਂ ਨੇ ਹਾਂ ਮੱਝਾਂ ਨਾਲ ਤਾਂ ਹੀ ਮੈਂ ਫੰਡਰ ਮੱਝ ਵਾਲਾ ਜ਼ਿਕਰ ਕੀਤਾ ਨਾ, ਫੰਡਰ ਮੱਝ ਇੰਨੇ ਦੀ ਆਉਣੀ ਹੈ ਤੇ ਕੱਲੀ ਪੂਛ ਹੀ ਆਉਣੀ ਆ, ਤੇ ਇਹਨਾਂ ਦੇ ਮਗਰ 16 16 17 17 ਕਿਲੋ ਦੁੱਧ ਆ ਜਾਣਾ।
ਬਾਕੀ ਦੁੱਧ ਮੱਝਾਂ ਨਾਲ ਦਾ ਪਾਉਣਾ ਜੀ, ਤਿੰਨੇ ਹੀ ਮੱਝਾਂ ਨਾਲ ਵਾਲਾ ਕ੍ਰੋਸ ਵਾਲੀਆਂ ਹੀ ਆ। ਹਾਂ, ਸਹੀ ਗੱਲ ਆ, ਸਹੀ ਗੱਲ ਆ।
ਐਦੂ ਘੱਟ ਮੁੱਲ 'ਚ ਕਿਹਨੇ ਦੇਣੀਆਂ? ਤੇ
ਬਾਕੀ ਦੁੱਧ ਐਵੇਂ ਕਰਮ ਵਾਲੀਆਂ ਬਾਈ ਯਾਰ ਵੱਧ ਪਾਉਣਗੀਆਂ। ਚੱਲ ਆਪਾਂ ਤਾਂ ਕਹਿੰਦੇ ਕਿਲੋ 2 ਕਿਲੋ ਘੱਟ ਦੱਸਿਆ ਚੰਗਾ, ਅਗਲੇ ਦੇ ਘਰੇ ਵਧੇ ਤਾਂ ਅਗਲਾ ਸ਼ਾਬਾਸ਼ ਦੇ ਕਿ ਨਹੀਂ।
ਹਾਂ ਹਾਂ, ਬਾਕੀ ਫੋਨ ਨੰਬਰ ਸਕਰੀਨ ਤੇ, ਮੁੰਡਾ ਨਰਮੀ ਆ, ਜਿਹੜੀ ਮਰਜ਼ੀ ਵਹਿੜ ਲੈ ਜਾਓ ਬੇਫਿਕਰ ਹੋ ਕੇ, ਗਾਰੰਟੀ ਫੁੱਲ ਥਣਾਂ ਦੀ, ਭਾਰ ਦੀ, ਜੇਰ ਜੱਪੇ ਦੀ, ਸਾਰੇ ਕਾਹੇ ਦੀ ਫੁੱਲ ਗਾਰੰਟੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।